ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel M S W Study for Job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸੋ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੁਰਾਣੇ ਹੋ ਤਾਂ ਲਾਈਕ ਸ਼ੇਅਰ ਕਰ ਲਓ। ਇੱਕ ਵਾਰ ਥੰਬਸ ਅਪ ਕਰ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। ਹਾਂਜੀ, ਸ਼ਾਬਾਸ਼, ਵੈਰੀ ਗੁੱਡ। ਟੈਲੀਗ੍ਰਾਮ ਚੈਨਲ ਦਾ ਨੇਮ ਹੈ M S W study. Telegram ਤੇ ਮੌਕ ਟੈਸਟ ਹੋਣਗੇ ਤੇ ਟੈਲੀਗ੍ਰਾਮ ਤੇ ਤੁਹਾਨੂੰ ਪੀਡੀਐਫ ਨੋਟਸ ਮਿਲਣਗੇ। ਇਸ ਦੇ ਨਾਲ ਹੀ ਜੇਕਰ ਅਜੇ ਤੱਕ ਤੁਸੀਂ WhatsApp ਨੂੰ ਜੁਆਇਨ ਨਹੀਂ ਕੀਤਾ, WhatsApp group ਨੂੰ ਜੁਆਇਨ ਕਰ ਲਓ, ਠੀਕ ਹੈ। WhatsApp group ਨੂੰ ਕਿਵੇਂ ਜੁਆਇਨ ਕਰਨਾ? ਆਪਣਾ ਨੇਮ, ਸਬਜੈਕਟ, ਡਿਸਟ੍ਰਿਕਟ ਤੇ ਜੈਂਡਰ, ਮੇਲ ਹੋ ਜਾਂ ਫੀਮੇਲ, ਸਾਨੂੰ ਲਿਖ ਕੇ ਸੈਂਡ ਕਰੋ, ਅਸੀਂ ਤੁਹਾਨੂੰ WhatsApp group ਵਿੱਚ ਜੁਆਇਨ ਕਰ ਲਾਂਗੇ, ਠੀਕ ਹੈ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤੇ ਤੁਸੀਂ ਸਾਨੂੰ ਇਸ ਨੰਬਰ ਤੇ ਕਾਲ ਜਾਂ ਮੈਸੇਜ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਸਾਡੇ ਕੋਲ Master Cadre S S T ਤੇ ਮਾਸਟਰ ਕੈਡਰ ਪੰਜਾਬੀ ਦਾ ਪੇਡ ਕੋਰਸ ਵੀ ਹੈ, ਠੀਕ ਹੈ। ਚਾਹੇ ਪੇਪਰ ਵਨ ਦੇਣਾ ਈਟੀਟੀ ਵਾਲੇ ਹੋ, ਚਾਹੇ ਪੇਪਰ ਟੂ ਦੇਣਾ ਐਸਐਸਟੀ ਵਾਲੇ ਹੋ, ਦੋਨਾਂ ਪੇਪਰਾਂ ਲਈ ਸਾਡੇ ਕੋਲ ਹਰ ਇੱਕ ਸਬਜੈਕਟ ਦਾ ਫੁੱਲ ਕੋਰਸ ਤੁਹਾਨੂੰ ਮਿਲੇਗਾ, ਠੀਕ ਹੈ। ਚਾਹੇ ਪੇਪਰ ਵਨ ਦੇ ਸਟੂਡੈਂਟ ਹੋ, ਪੇਪਰ ਟੂ ਦੇ ਸਟੂਡੈਂਟ ਹੋ, ਤਿੰਨ ਸਬਜੈਕਟ ਸਭੀ ਦੋਨਾਂ ਦੇ ਸੇਮ ਹੈ। ਤਿੰਨ ਸਬਜੈਕਟ ਕਿਹੜੇ ਕਿਹੜੇ ਸੇਮ ਹੈ? ਪੰਜਾਬੀ, ਸੀਡੀਪੀ ਤੇ ਇੰਗਲਿਸ਼, ਪੈਟਰਨ ਵੀ ਤੇ ਸਿਲੇਬਸ ਵੀ। ਜੇਕਰ ਇਹ ਤਿੰਨ ਹੀ ਸਬਜੈਕਟ ਤਿਆਰ ਕਰਨੇ ਆ, ਫਿਰ ਵੀ ਤੁਸੀਂ ਪੇਡ ਕੋਰਸ ਲੈ ਸਕਦੇ ਹੋ, ਠੀਕ ਹੈ। ਬਹੁਤ ਘੱਟ ਫੀਸ ਦੇ ਵਿੱਚ ਤੁਹਾਨੂੰ ਮਿਲਣਗੇ, ਠੀਕ ਹੈ। ਸੋ ਇਹ ਸਾਰੇ ਦੇ ਸਾਰੇ ਕੋਰਸ ਤੁਹਾਨੂੰ ਇੱਕੋ ਇੱਕ ਐਪ ਦੇ ਵਿੱਚ ਇੰਨੀ ਘੱਟ ਫੀਸ ਵਿੱਚ ਮਿਲਦੇ ਆ, ਉਹ ਹੈ ਸਭ ਤੋਂ ਸਸਤਾ ਪੰਜਾਬ ਦਾ study app M S W study, ਠੀਕ ਹੈ ਭਈ। ਸੋ ਕਰਦੇ ਹਾਂ ਕਲਾਸ ਨੂੰ ਸਟਾਰਟ। ਇੱਕ ਵਾਰ ਦੱਸ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। ਥੰਬਸ ਅਪ ਕਰ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ।
ਪ੍ਰਸ਼ਨ ਨੰਬਰ ਇੱਕ ਪਾ ਕੇ ਆਨਸਰ ਕਰਨਾ ਹੈ। ਇਹਨਾਂ ਵਿੱਚੋਂ ਦੱਸਣਾ ਕਿਹੜੀ ਪੁਸਤਕ ਜਿਹੜੀ ਧਰਮ ਸ਼ਾਸਤਰ ਨਾਲ ਸੰਬੰਧਿਤ ਹੈ। ਮੈਂ ਤੁਹਾਨੂੰ ਦੱਸਿਆ ਸੀ ਪ੍ਰਾਚੀਨ ਸਮੇਂ ਦੇ ਵਿੱਚ ਧਰਮ ਬਾਰੇ ਤੇ ਜਿਹੜੇ ਨਿਯਮਾਂ ਨਾਲ ਸੰਬੰਧਿਤ ਪੁਸਤਕਾਂ ਹੁੰਦੀਆਂ ਸੀ, ਉਹਨੂੰ ਧਰਮ ਸ਼ਾਸਤਰ ਬੋਲਦੇ ਸੀ। ਇਹਨਾਂ ਵਿੱਚੋਂ ਕਿਹੜੀ ਪੁਸਤਕ ਇੱਦਾਂ ਦੀ ਹੈ ਜਿਹੜੀ ਧਰਮ ਸ਼ਾਸਤਰ ਨਾਲ ਸੰਬੰਧਿਤ ਹੈ? ਅਰਥ ਸ਼ਾਸਤਰ, ਮਨੁਸਮ੍ਰਿਤੀ, ਅਸ਼ੋਕ ਦੇ ਸ਼ਿਲਾਲੇਖ ਕੇ ਉਪਰੋਕਤ ਸਾਰੇ। ਪ੍ਰਸ਼ਨ ਨੰਬਰ ਇੱਕ, ਪ੍ਰਸ਼ਨ ਨੰਬਰ ਇੱਕ ਪਾ ਕੇ ਆਨਸਰ ਕਰੋ। ਸਾਰੇ ਦੇ ਸਾਰੇ ਸਟੂਡੈਂਟ ਆਨਸਰ ਕਰੋ, ਲਾਈਕ ਸ਼ੇਅਰ ਕਰ ਦਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਿਲਕੁਲ, ਮਨੁਸਮ੍ਰਿਤੀ। ਮਨੁਸਮ੍ਰਿਤੀ ਜਿਹੜੀ ਇਦਾਂ ਦੀ ਪੁਸਤਕ ਹੈ ਜਿਹੜੀ ਕਿ ਧਰਮ ਸ਼ਾਸਤਰ ਨਾਲ ਸੰਬੰਧਿਤ ਹੈ, ਨਿਯਮਾਂ ਨਾਲ ਸੰਬੰਧਿਤ ਪੁਸਤਕ ਹੈ। ਠੀਕ ਹੈ ਬਈ। ਸੋ ਨੈਕਸਟ ਦੇਖੋ ਪ੍ਰਸ਼ਨ ਨੰਬਰ ਦੋ, ਸ਼ਿਲਾਲੇਖ ਕਿੱਥੇ ਕਿੱਥੇ ਲਿਖਵਾਏ ਜਾਂਦੇ ਆ? ਸ਼ਿਲਾਲੇਖ ਮੈਂ ਤੁਹਾਨੂੰ ਦੱਸਿਆ ਸੀ, ਸ਼ਿਲਾ ਕੀ ਹੁੰਦਾ? ਪੱਥਰ। ਤਾਂ ਲੇਖ ਕੀ ਹੁੰਦੇ? ਜਿਹੜੇ ਪੱਥਰ ਤੇ ਲਿਖਾਏ ਜਾਂਦੇ। ਸੋ ਸ਼ਿਲਾਲੇਖ ਕਿੱਥੇ ਕਿੱਥੇ ਲਿਖਾਏ ਜਾਂਦੇ? ਪੱਥਰ ਦੇ ਸਤੰਭ ਤੇ ਸ਼ਿਲਾਲੇਖ ਹੈ, ਪੱਥਰ ਤੇ ਲਿਖਾਏ ਜਾਣਗੇ। ਚਟਾਨਾਂ, ਚਟਾਨਾਂ ਵੀ ਪੱਥਰਾਂ ਦੀਆਂ ਹੁੰਦੀਆਂ। ਮੰਦਰਾਂ ਦੀਆਂ ਕੰਧਾਂ, ਉਹ ਵੀ ਪੱਥਰਾਂ ਦੀਆਂ ਹੁੰਦੀਆਂ ਜ਼ਿਆਦਾਤਰ ਪੁਰਾਣੇ ਟਾਈਮ ਦੇ ਵਿੱਚ, ਇੱਥੇ ਵੀ ਸ਼ਿਲਾਲੇਖ ਲਿਖਾਏ ਜਾਂਦੇ। ਤਾਂਬੇ ਦੀਆਂ ਪਲੇਟਾਂ ਤੇ ਵੀ ਸ਼ਿਲਾਲੇਖ ਤੇ ਮਿੱਟੀ ਦੀਆਂ ਤਖਤੀਆਂ ਉੱਪਰ ਵੀ। ਡੀ ਆਨਸਰ ਆਏਗਾ। ਮਿੱਟੀ ਦੀਆਂ ਤਖਤੀਆਂ, ਤਾਂਬੇ ਦੀਆਂ ਪਲੇਟਾਂ, ਮੰਦਰਾਂ ਦੀਆਂ ਚਟਾਨਾਂ ਤੇ ਪੱਥਰ ਦੇ ਸਤੰਭ ਉੱਤੇ ਸ਼ਿਲਾਲੇਖ ਜਿਹੜੇ ਲਿਖਵਾਏ ਜਾਂਦੇ ਆ। ਠੀਕ ਹੈ, ਨੋਟ ਰੱਖਿਓ, ਸ਼ਿਲਾਲੇਖ ਕੀ ਹੁੰਦੇ ਤੁਹਾਨੂੰ ਪਤਾ ਹੋਣਾ ਚਾਹੀਦਾ, ਕਿੱਥੇ ਕਿੱਥੇ ਲਿਖਾਏ ਜਾਂਦੇ ਇਹ ਵੀ ਪਤਾ ਹੋਣਾ ਚਾਹੀਦਾ। ਮੋਹਨਜੋਦੜੋ ਦਾ ਅਰਥ ਕੀ ਹੈ? ਪ੍ਰਸ਼ਨ ਨੰਬਰ ਤਿੰਨ, ਹੜੱਪਾ ਸਭਿਅਤਾ ਦਾ ਪ੍ਰਸਿੱਧ ਕੇਂਦਰ ਜਿਹੜਾ ਪਾਕਿਸਤਾਨ ਦੇ ਵਿੱਚ ਹੈ ਮੋਹਨਜੋਦੜੋ। ਮੋਹਨਜੋਦੜੋ ਦਾ ਕੀ ਅਰਥ ਹੈ? ਪ੍ਰਸ਼ਨ ਵਾਰ-ਵਾਰ ਰਿਪੀਟ ਨਾ ਕਰਦੇ ਕਿਉਂਕਿ ਮਹੱਤਵਪੂਰਨ ਪ੍ਰਸ਼ਨ ਹੈ, ਬਹੁਤ ਵਾਰ ਪੇਪਰ ਵਿੱਚ ਆ ਚੁੱਕਿਆ ਹੈ। ਮੁਰਦਿਆਂ ਦਾ ਟਿੱਲਾ, ਮ੍ਰਿਤਕਾਂ ਦਾ ਟਿੱਲਾ, ਉਪਰੋਕਤ ਦੋਵੇਂ ਕੀ ਉਪਰੋਕਤ ਕੋਈ ਵੀ ਨਹੀਂ। ਪ੍ਰਸ਼ਨ ਨੰਬਰ ਤਿੰਨ ਦਾ ਆਨਸਰ ਹੈ ਮੁਰਦਿਆਂ ਜਾਂ ਮ੍ਰਿਤਕਾਂ ਦਾ ਟਿੱਲਾ। ਸੀ ਆਨਸਰ ਰਾਈਟ ਹੈ। ਨੈਕਸਟ ਜੋ ਪ੍ਰਸ਼ਨ ਨੰਬਰ ਚਾਰ ਤੇ, ਹੜੱਪਾ ਸਭਿਅਤਾ ਦਾ ਸਮਾਂ ਕੀ ਸੀ? ਅੰਦਾਜ਼ਨ ਸਮਾਂ ਕੀ ਸੀ ਹੜੱਪਾ ਸਭਿਅਤਾ ਦਾ? ਤਿੰਨ ਹਜ਼ਾਰ ਈਸਾ ਪੂਰਬ ਤੋਂ ਉੱਨੀ ਸੌ ਈਸਾ ਪੂਰਬ, ਦੋ ਹਜ਼ਾਰ ਈਸਾ ਪੂਰਬ ਤੋਂ ਪੰਦਰਾਂ ਸੌ ਈਸਾ ਪੂਰਬ, ਪੰਦਰਾਂ ਸੌ ਈਸਾ ਪੂਰਬ ਤੋਂ ਸੱਤ ਸੌ ਈਸਾ ਪੂਰਬ ਕਿ ਬਾਰਾਂ ਹਜ਼ਾਰ ਈਸਾ ਪੂਰਬ ਤੋਂ ਉੱਨੀ ਸੌ ਈਸਾ ਪੂਰਬ? ਪ੍ਰਸ਼ਨ ਨੰਬਰ ਚਾਰ।
ਸੋ ਜਿਨ੍ਹਾਂ ਨੇ ਆਨਸਰ ਕੀਤਾ ਤਿੰਨ ਹਜ਼ਾਰ ਈਸਾ ਪੂਰਬ ਤੋਂ ਉੱਨੀ ਸੌ ਈਸਾ ਪੂਰਬ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। Very good afternoon Arun Kumar. ਨਵੇਂ ਹੋ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੁਰਾਣੇ ਹੋ ਤਾਂ ਲਾਈਕ ਸ਼ੇਅਰ ਕਰ ਦਿਓ, ਸ਼ੇਅਰ ਜ਼ਰੂਰ ਕਰਿਆ ਕਰੋ ਕਲਾਸ ਨੂੰ। ਨੈਕਸਟ, ਵੈਦਿਕ ਕਾਲ ਸਮੇਂ, ਪ੍ਰਸ਼ਨ ਨੰਬਰ ਪੰਜ, ਵੈਦਿਕ ਕਾਲ ਸਮੇਂ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ? ਮੋਸਟ ਇੰਪੋਰਟੈਂਟ ਪ੍ਰਸ਼ਨ। ਦੁਆਬ ਕਿਹਾ ਜਾਂਦਾ ਸੀ, ਪੰਜਾਬਤ ਕਿਹਾ ਜਾਂਦਾ ਸੀ, ਸਪਤ ਸਿੰਧੂ ਕਿਹਾ ਜਾਂਦਾ ਸੀ ਕਿ ਉਪਰੋਕਤ ਸਾਰੇ? ਹਾਂਜੀ ਜ਼ਿਮੀਂਦਾਰ ਸਾਹਿਬ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਕਿਵੇਂ ਹੋ? ਪ੍ਰਸ਼ਨ ਨੰਬਰ ਪੰਜ। ਸ਼ਾਬਾਸ਼, ਵੈਰੀ ਗੁੱਡ। ਸੋ ਜਿਨ੍ਹਾਂ, ਹਾਂਜੀ, ਸ਼ੇਅਰ ਕਰ ਦਿਓ ਵੀ, ਲਾਈਕ ਵੀ ਕਰ ਦਿਓ ਕਲਾਸ ਨੂੰ, ਇੱਕ ਵਾਰ ਸ਼ੇਅਰ ਕਰ ਦਿਓ। ਵੈਦਿਕ ਕਾਲ ਸਮੇਂ ਪੰਜਾਬ ਨੂੰ ਕਿਹਾ ਜਾਂਦਾ ਸੀ ਸਪਤ ਸਿੰਧੂ, ਕਿਉਂਕਿ ਸੱਤ ਜਿਹੜੇ ਆ ਉਸ ਟਾਈਮ ਇੱਥੇ ਨਦੀਆਂ ਵਗਦੀਆਂ ਸੀ। ਨੈਕਸਟ ਦੇਖੋ ਪ੍ਰਸ਼ਨ ਨੰਬਰ ਛੇ, ਵੈਦਿਕ ਕਾਲ ਸਮੇਂ ਪੰਜਾਬ ਨੂੰ ਸਪਤ ਸਿੰਧੂ ਕਿਹਾ ਜਾਂਦਾ ਸੀ, ਸ਼ਬਦ ਦਾ ਅਰਥ ਕੀ ਹੈ? ਪੁੱਛਿਆ ਜਾ ਸਕਦਾ ਪੰਜਾਬ ਨੂੰ ਕਿਸ ਕਾਲ ਸਮੇਂ ਸਪਤ ਸਿੰਧੂ ਕਿਹਾ ਜਾਂਦਾ ਸੀ? ਵੈਦਿਕ ਕਾਲ ਦੇ ਸਮੇਂ ਕਿਉਂ ਕਿਹਾ ਜਾਂਦਾ ਸੀ, ਕੀ ਅਰਥ ਸੀ ਇਹਦਾ? ਸੱਤ ਨਦੀਆਂ ਦਾ ਪ੍ਰਦੇਸ਼, ਪੰਜ ਨਦੀਆਂ ਦਾ ਪ੍ਰਦੇਸ਼, ਸਿੰਧੂ ਨਦੀ ਦਾ ਪ੍ਰਦੇਸ਼ ਕਿ ਉਪਰੋਕਤ ਸਾਰੇ? ਠੀਕ ਹੈ, ਠੀਕ ਹੈ ਮਨਜੀਤ, ਆਪਣਾ ਨਾਮ ਜ਼ਿਮੀਦਾਰ ਚੇਂਜ ਕਰੋ ਆਈਡੀ ਤੋਂ। ਠੀਕ ਹੈ, ਮੰਨਿਆ ਤੁਸੀਂ ਜ਼ਿਮੀਦਾਰ ਹੋ, ਜ਼ਮੀਨਾਂ ਵਾਲੇ ਹੋ, ਇੰਨਾ ਨਾ ਸ਼ੋਅ ਕਰੋ, ਸਰਕਾਰ ਜ਼ਮੀਨਾਂ ਵੀ ਜ਼ਬਤ ਕਰਨ ਤੇ ਆ ਗਈ ਸੀ ਪਿੱਛੇ ਜਿਹੇ। ਹਾਂਜੀ, ਸੱਤ ਨਦੀਆਂ ਦਾ ਪ੍ਰਦੇਸ਼ ਸਪਤ ਸਿੰਧੂ ਦਾ ਅਰਥ ਹੈ, ਠੀਕ ਹੈ, ਸ਼ਾਬਦਿਕ ਅਰਥ ਇਹ ਆਨਸਰ ਰਾਈਟ। ਨੈਕਸਟ ਹੈ ਜੋ ਪ੍ਰਸ਼ਨ ਨੰਬਰ ਸੱਤ ਤੇ, ਵੈਦਿਕ ਕਾਲ ਸਮੇਂ ਲੋਕ ਵਪਾਰ ਕਿਸ ਤਰ੍ਹਾਂ ਕਰਦੇ ਸੀ? ਵਪਾਰ ਕਿੱਦਾਂ ਕਰਦੇ ਸੀ? ਥਲ ਮਾਰਗ ਦੁਆਰਾ, ਨਦੀਆਂ ਅਤੇ ਸਮੁੰਦਰਾਂ ਵਿੱਚ ਕਿਸ਼ਤੀਆਂ ਅਤੇ ਜਹਾਜ਼ਾਂ ਰਾਹੀਂ, ਉਪਰੋਕਤ ਦੋਵੇਂ ਕੀ ਹਵਾਈ ਮਾਰਗ ਰਾਹੀਂ। ਹਵਾਈ ਮਾਰਗ ਮੀਨਸ ਕਿ ਐਰੋਪਲੇਨ, ਹੈਲੀਕਾਪਟਰ ਦੇ ਹਿਸਾਬ ਦੇ ਨਾਲ। ਸ਼ਾਬਾਸ਼, ਵੈਰੀ ਗੁੱਡ।
ਅੱਛਾ, ਠੀਕ ਹੈ ਜੀ, ਤੁਹਾਡੀ ਜ਼ਮੀਨ ਨੂੰ ਕੋਈ ਹੱਥ ਨਹੀਂ ਲਾ ਸਕਦਾ। ਸੀ ਆਨਸਰ ਰਾਈਟ ਹੈ। ਥਲ ਮਾਰਗ ਰਾਹੀਂ, ਠੀਕ ਹੈ, ਥਲ ਮਾਰਗ ਮਤਲਬ ਜ਼ਮੀਨ ਤੇ, ਕਿੱਦਾਂ ਕਿ ਰੱਥਾਂ ਦੇ ਦੁਆਰਾ ਤੇ ਨਦੀਆਂ ਵਿੱਚ ਕਿਸ਼ਤੀਆਂ ਤੇ ਜਹਾਜ਼ਾਂ ਰਾਹੀਂ ਵੈਦਿਕ ਕਾਲ ਦੇ ਸਮੇਂ ਆਰੀਆ ਲੋਕ ਵਪਾਰ ਕਰਦੇ ਸੀ। ਪ੍ਰਸ਼ਨ ਨੰਬਰ ਅੱਠ, ਵੈਦਿਕ ਕਾਲ ਸਮੇਂ ਆਕਾਸ਼ ਦੇ ਦੇਵਤੇ ਕਿਸ ਨੂੰ ਮੰਨਿਆ ਜਾਂਦਾ ਸੀ? ਆਕਾਸ਼ ਦੇ ਦੇਵਤੇ ਕਿਹੜੇ-ਕਿਹੜੇ ਸੀ? ਇੰਦਰ ਤੇ ਮਾਰੂਤ, ਅੱਗ ਅਤੇ ਸੋਮ, ਵਿਸ਼ਨੂੰ ਅਤੇ ਸੂਰਜ ਕੀ ਉਪਰੋਕਤ ਸਾਰੇ। ਆਕਾਸ਼ ਦੇ ਦੇਵਤੇ। ਸ਼ਾਬਾਸ਼, ਸਾਰੇ ਜਣੇ ਆਨਸਰ ਕਰਿਆ ਕਰੋ। ਆਨਸਰ ਜਿਨ੍ਹਾਂ ਨੇ ਕੀਤਾ ਇੰਦਰ ਅਤੇ ਮਾਰੂਤ, ਇਹ ਆਨਸਰ ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਇਹ ਆਕਾਸ਼ ਦੇ ਦੇਵਤੇ ਮੰਨੇ ਜਾਂਦੇ ਸੀ, ਇੰਦਰ ਤੇ ਮਾਰੂਤ। ਠੀਕ ਹੈ। ਪ੍ਰਸ਼ਨ ਨੰਬਰ ਨੌ, ਇਹ ਕਿਹਨੂੰ ਨੀਂਦ ਆਉਂਦੀ ਹੈ? ਜੈਨ ਧਰਮ ਦੀਆਂ ਅੱਗੋਂ ਦੋ ਕਿਹੜੀਆਂ-ਕਿਹੜੀਆਂ ਸੰਪਰਦਾਵਾਂ ਬਣੀਆਂ? ਜੈਨ ਧਰਮ, ਜਿਹੜਾ ਜੈਨ ਧਰਮ ਹੈ, ਦੋ ਸੰਪਰਦਾਵਾਂ ਵਿੱਚ ਵੰਡਿਆ ਗਿਆ ਸੀ। ਕਿਹੜੀਆਂ-ਕਿਹੜੀਆਂ ਦੋ ਸੰਪਰਦਾਵਾਂ ਸੀਗੀਆਂ? ਸ਼ਵੇਤਾਂਬਰ ਤੇ ਦਿਗੰਬਰ, ਬ੍ਰਹਮਚਾਰੀ ਅਤੇ ਬਾਨਪ੍ਰਸਥ, ਮਹਾਯਾਨ ਅਤੇ ਹੀਨਯਾਨ ਕਿ ਉਪਰੋਕਤ ਸਾਰੇ। ਸੀ, ਬਿਲਕੁਲ ਸੀ ਆਨਸਰ ਨਹੀਂ ਆਏਗਾ, ਆਨਸਰ ਆਏਗਾ ਸ਼ਵੇਤਾਂਬਰ ਅਤੇ ਦਿਗੰਬਰ। ਠੀਕ ਹੈ, ਤੁਸੀਂ ਇਹ ਵੀ ਭੁੱਲ ਗਏ। ਠੀਕ ਹੈ ਨਾ? ਸ਼ਵੇਤਾਂਬਰ ਤੇ ਦਿਗੰਬਰ ਮੈਂ ਤੁਹਾਨੂੰ ਦੱਸਿਆ ਸੀ, ਸੱਸੇ ਤੋਂ ਸ਼ਵੇਤਾਂਬਰ ਤੇ ਸੱਸੇ ਤੋਂ ਸਫੇਦ। ਸ਼ਵੇਤਾਂਬਰ ਵਾਲੇ ਜਿਹੜੇ ਸੀਗੇ ਸਫੇਦ ਕੱਪੜੇ ਪਾਉਂਦੇ ਸੀ ਤੇ ਜਿਹੜੇ ਦਿਗੰਬਰ ਹੈ ਕੀ ਰਹਿੰਦੇ ਸੀ? ਨੰਗ ਨਗਨ। ਠੀਕ ਹੈ, ਇਹ ਪੂਰੀ ਤਰ੍ਹਾਂ ਨਗਨ ਰਹਿੰਦੇ ਸੀ, ਕੱਪੜੇ ਨਹੀਂ ਪਹਿਨਦੇ ਸੀ। ਦੇਖ ਲਓ ਤੁਸੀਂ ਕਿੰਨਾ ਬੁਰਾ ਹਾਲ ਹੈ ਤੁਹਾਡਾ, ਇੰਨੇ ਈਜ਼ੀ ਪ੍ਰਸ਼ਨ ਨਹੀਂ ਤੁਹਾਨੂੰ ਆ ਰਹੇ ਤਾਂ ਤੁਸੀਂ ਥੋੜੇ ਦਿਨਾਂ ਤੱਕ ਪੇਪਰ ਦੇਣਾ ਹੈ। ਪ੍ਰਸ਼ਨ ਨੰਬਰ ਦਸ ਤੇ ਆ ਜਾਓ। ਪ੍ਰਸ਼ਨ ਨੰਬਰ ਦਸ, ਜੈਨ ਧਰਮ ਵਿੱਚ ਤ੍ਰਿਰਤਨ ਕਿਸ ਨੂੰ ਕਿਹਾ ਜਾਂਦਾ ਹੈ? ਜੈਨ ਧਰਮ ਵਿੱਚ ਤ੍ਰਿਰਤਨ ਕਿਸ ਨੂੰ ਕਿਹਾ ਜਾਂਦਾ ਹੈ?
ਹਾਂਜੀ, ਨਿਰਵਾਣ, ਤ੍ਰਿਰਤਨ ਕਿਹਨੂੰ ਕਹਿੰਦੇ? ਨਿਰਵਾਣ ਨੂੰ, ਕੈਵਲਿਆ ਨੂੰ, ਸੱਚੀ ਸ਼ਰਧਾ, ਸੱਚਾ ਗਿਆਨ ਤੇ ਸੱਚੇ ਆਚਰਣ ਨੂੰ ਕਿ ਚੌਵੀ ਤੀਰਥੰਕਰਾਂ ਨੂੰ? ਤ੍ਰਿਰਤਨ ਕਹਿੰਦੇ ਆ ਸੱਚੀ ਸ਼ਰਧਾ, ਸੱਚਾ ਗਿਆਨ ਤੇ ਸੱਚੇ ਆਚਰਣ ਨੂੰ। ਤਿੰਨ ਸੱਸੇ, ਤਿੰਨ ਸੱਸੇ, ਤਿੰਨ ਸੱਚ ਜਿਹੜੇ ਆ ਜੈਨ ਧਰਮ ਦੇ ਵਿੱਚ, ਉਹਨਾਂ ਨੂੰ ਤ੍ਰਿਰਤਨ ਕਿਹਾ ਜਾਂਦਾ। ਜਿਨ੍ਹਾਂ ਨੇ ਆਨਸਰ ਕੀਤਾ ਸੀ ਆਪਸ਼ਨ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਨੈਕਸਟ ਆ ਜਾਓ ਪ੍ਰਸ਼ਨ ਨੰਬਰ ਗਿਆਰਾਂ ਤੇ। ਮਹਾਤਮਾ ਬੁੱਧ ਨੇ ਵਾਰਾਣਸੀ ਦੇ ਨੇੜੇ ਸਾਰਨਾਥ ਵਿੱਚ ਕਿੰਨੇ ਭਿਕਸ਼ੂਆਂ ਨੂੰ ਆਪਣਾ ਪਹਿਲਾ ਉਪਦੇਸ਼ ਦਿੱਤਾ ਸੀ? ਪ੍ਰਸ਼ਨ ਨੰਬਰ ਗਿਆਰਾਂ, ਮਹਾਤਮਾ ਬੁੱਧ ਨੇ ਵਾਰਾਣਸੀ ਦੇ ਨੇੜੇ ਸਾਰਨਾਥ ਵਿੱਚ ਕਿੰਨੇ ਭਿਕਸ਼ੂਆਂ ਨੂੰ ਆਪਣਾ ਪਹਿਲਾ ਉਪਦੇਸ਼ ਦਿੱਤਾ ਸੀ? ਸ਼ਾਬਾਸ਼, ਵੈਰੀ ਗੁੱਡ। ਸ਼ਾਬਾਸ਼, ਵੈਰੀ ਗੁੱਡ। ਹਾਂਜੀ, ਮਹਾਤਮਾ ਬੁੱਧ ਨੇ ਵਾਰਾਣਸੀ ਦੇ ਨੇੜੇ ਸਾਰਨਾਥ ਦੇ ਵਿੱਚ ਭਿਕਸ਼ੂਆਂ ਨੂੰ ਸਭ ਤੋਂ ਪਹਿਲਾਂ ਉਪਦੇਸ਼ ਦਿੱਤਾ ਸੀ। ਸਾਰਨਾਥ ਦੇ ਵਿੱਚ ਕਿੰਨੇ ਭਿਕਸ਼ੂਆਂ ਨੂੰ ਦਿੱਤਾ ਸੀ? ਪੰਜ ਭਿਕਸ਼ੂਆਂ ਨੂੰ। ਠੀਕ ਹੈ, ਸ਼ਾਬਾਸ਼, ਇਹ ਆਨਸਰ ਬਿਲਕੁਲ ਰਾਈਟ ਹੈ। ਪ੍ਰਸ਼ਨ ਨੰਬਰ ਬਾਰਾਂ ਤੇ ਆ ਜਾਓ। ਪ੍ਰਸ਼ਨ ਨੰਬਰ ਬਾਰਾਂ, ਬੁੱਧ ਧਰਮ ਵਿੱਚ ਸੱਚੀ ਦ੍ਰਿਸ਼ਟੀ, ਸੱਚਾ ਸੰਕਲਪ, ਸੱਚਾ ਵਚਨ, ਸੱਚਾ ਕਰਮ, ਸੱਚਾ ਰਹਿਣ ਸਹਿਣ, ਸੱਚਾ ਯਤਨ, ਸੱਚੀ ਸਮ੍ਰਿਤੀ ਤੇ ਸੱਚਾ ਧਿਆਨ, ਇਹ ਅੱਠ ਚੀਜ਼ਾਂ ਨੂੰ ਕੀ ਨਾਮ ਦਿੱਤਾ ਗਿਆ ਸੀ? ਤ੍ਰਿਰਤਨ, ਅਸ਼ਟਮਾਰਗ, ਤ੍ਰਿਪਿਟਕ, ਉਪਰੋਕਤ ਸਾਰੇ। ਇਹ ਅੱਠ ਸੰਕਲਪ ਹੈ, ਅੱਠ ਸਿਧਾਂਤ ਹੈ। ਇਹਨਾਂ ਸਿਧਾਂਤਾਂ ਤੇ ਚੱਲਣ ਵਾਲਾ, ਅੱਠੇ ਸਿਧਾਂਤਾਂ ਤੇ ਚੱਲਣ ਵਾਲਾ ਕੌਣ ਸੀ? ਬੁੱਧ ਭਿਕਸ਼ੂ ਸੱਚਾ ਹੈ। ਠੀਕ ਹੈ, ਤੇ ਬੀ ਆਨਸਰ ਰਾਈਟ ਹੈ। ਅੱਠ ਮਤਲਬ ਕਿ ਅਸ਼ਟ, ਅੱਠ ਮਾਰਗ ਹੈ ਨਾ। ਸੱਚੀ ਦ੍ਰਿਸ਼ਟੀ ਦੇ ਮਾਰਗ ਤੇ ਚਲੋ, ਸੱਚੇ ਸੰਕਲਪ ਤੇ ਮਾਰਗ ਤੇ ਚਲੋ, ਸੱਚਾ ਵਚਨ ਜਿਹੜਾ, ਠੀਕ ਹੈ। ਇਹ ਅੱਠ ਚੀਜ਼ਾਂ, ਅੱਠ ਮਤਲਬ ਅਸ਼ਟ ਮਾਰਗ, ਸਿਧਾਂਤ, ਸੰਕਲਪ, ਜਿਹਦੇ ਅਕੋਰਡਿੰਗ ਅਸੀਂ ਚੱਲਣਾ ਹੈ। ਠੀਕ ਹੈ ਵੀ। ਨੈਕਸਟ।
ਪ੍ਰਸ਼ਨ ਨੰਬਰ ਤੇਰਾਂ, ਅਸ਼ੋਕ ਜਿਹੜਾ ਇੱਕ ਮੌਰੀਆ ਸ਼ਾਸਕ ਸੀ, ਕਲਿੰਗਾ ਯੁੱਧ ਤੋਂ ਬਾਅਦ ਇਹਨੇ ਯੁੱਧ ਤਿਆਗ ਦਿੱਤਾ ਸੀ। ਅਸ਼ੋਕ ਜਿਹੜਾ ਮੌਰੀਆ ਸ਼ਾਸਕ ਕਦੋਂ ਬਣਿਆ ਸੀ? ਦੋ ਸੌ ਤਿਹੱਤਰ ਈਸਾ ਪੂਰਵ ਵਿੱਚ, ਦੋ ਸੌ ਪੰਜਾਹ ਈਸਾ ਪੂਰਵ ਦੇ ਵਿੱਚ, ਦੋ ਸੌ ਸੱਤਰ ਈਸਾ ਪੂਰਵ ਵਿੱਚ ਕਿ ਤਿੰਨ ਸੌ ਪੰਜਾਹ ਈਸਾ ਪੂਰਵ ਦੇ ਵਿੱਚ? ਪ੍ਰਸ਼ਨ ਨੰਬਰ ਤੇਰਾਂ, ਪ੍ਰਸ਼ਨ ਨੰਬਰ ਤੇਰਾਂ। ਵੈਰੀ ਗੁੱਡ, ਸ਼ਾਬਾਸ਼, ਵੈਰੀ ਗੁੱਡ। ਸੋ ਜਿਨ੍ਹਾਂ ਨੇ ਆਨਸਰ ਕੀਤਾ ਦੋ ਸੌ ਤਿਹੱਤਰ ਈਸਾ ਪੂਰਵ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ, ਦੋ ਸੌ ਤਿਹੱਤਰ ਈਸਾ ਪੂਰਵ। ਨੈਕਸਟ ਆ ਜੋ ਪ੍ਰਸ਼ਨ ਨੰਬਰ ਚੌਦਾਂ ਤੇ। ਪ੍ਰਸ਼ਨ ਨੰਬਰ ਚੌਦਾਂ, ਇਸ ਲੜਾਈ ਤੋਂ ਬਾਅਦ ਅਸ਼ੋਕ ਨੇ ਹਮੇਸ਼ਾ ਲਈ ਲੜਾਈ ਦਾ ਤਿਆਗ ਕਰ ਦਿੱਤਾ ਅਤੇ ਬੁੱਧ ਧਰਮ ਨੂੰ ਮੰਨਣ ਲੱਗ ਗਿਆ। ਸ਼ਾਬਾਸ਼। ਕਿਸ ਲੜਾਈ ਤੋਂ ਬਾਅਦ ਅਸ਼ੋਕ ਨੇ ਹਮੇਸ਼ਾ ਲਈ ਲੜਾਈ ਦਾ ਤਿਆਗ ਕਰ ਦਿੱਤਾ ਤੇ ਬੁੱਧ ਧਰਮ ਨੂੰ ਮੰਨਣ ਲੱਗ ਗਿਆ ਸੀ? ਸ਼ਾਬਾਸ਼, ਵੈਰੀ ਗੁੱਡ। ਸੋ ਜਿਨ੍ਹਾਂ ਨੇ ਆਨਸਰ ਕੀਤਾ ਏ ਕਲਿੰਗਾ ਜਿੱਤ, ਜਿਹੜੀ ਕਲਿੰਗ ਨਾਮਕ ਜਗ੍ਹਾ ਤੇ ਹੋਈ ਸੀ, ਇਹ ਕਲਿੰਗ ਜਿਹੜਾ ਏ ਇਹ ਉੜੀਸਾ ਦੇ ਵਿੱਚ ਹੈ, ਇਸ ਕਰਕੇ ਇਹਨੂੰ ਉੜੀਸਾ ਉੱਤੇ ਜਿੱਤ ਜਾਂ ਕਲਿੰਗ ਉੱਤੇ ਜਿੱਤ ਵੀ ਜਿੱਤ ਵੀ ਕਿਹਾ ਜਾਂਦਾ ਹੈ, ਠੀਕ ਹੈ। ਇਸ ਲੜਾਈ ਤੋਂ ਬਾਅਦ ਜਿਹੜਾ ਅਸ਼ੋਕ ਹੈ ਉਸਨੇ ਯੁੱਧ ਦਾ ਤਿਆਗ ਕਰ ਦਿੱਤਾ ਤੇ ਬੋਧੀ ਬਣ ਗਿਆ ਸੀ, ਧਰਮੀ ਬੰਦਾ ਬਣ ਗਿਆ ਸੀ। ਕਿੰਨਵਾਂ ਪ੍ਰਸ਼ਨ ਸੀ ਇਹ? ਚੌਦਾਂ, ਪੰਦਰਾਂ ਹੋ ਗਿਆ, ਪੰਦਰਾਂ ਇਹ ਵਾਲਾ ਹੋ ਗਿਆ, ਸੋਲਾਂ ਤੇ ਆ ਗਿਆ ਸੀ ਪ੍ਰਸ਼ਨ ਨੰਬਰ ਸੋਲਾਂ ਤੇ।
ਸੈਲਿਊਕਸ ਕੌਣ ਸੀ? ਸਿਕੰਦਰ ਦਾ ਯੂਨਾਨੀ ਰਾਜਦੂਤ, ਚੰਦਰਗੁਪਤ ਮੌਰੀਆ ਦਾ ਪ੍ਰਧਾਨ ਮੰਤਰੀ, ਅਸ਼ੋਕ ਦਾ ਮਿੱਤਰ ਕਿ ਤਕਸ਼ਿਲਾ ਵਿਸ਼ਵ ਵਿਦਿਆਲੇ ਦਾ ਅਧਿਆਪਕ? ਕੌਣ ਸੀ ਸੈਲਿਊਕਸ? ਪ੍ਰਸ਼ਨ ਨੰਬਰ ਸੋਲਾਂ ਪਾ ਕੇ ਆਨਸਰ ਕਰੋ। ਪ੍ਰਸ਼ਨ ਨੰਬਰ ਸੋਲਾਂ, ਸੈਲਿਊਕਸ ਕੌਣ ਸੀ? ਸੈਲਿਊਕਸ ਜਿਹੜਾ ਸਿਕੰਦਰ ਦਾ ਯੂਨਾਨੀ ਰਾਜਦੂਤ ਸੀ। ਇਹ ਆਨਸਰ ਜਿਨ੍ਹਾਂ ਨੇ ਕੀਤਾ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਸੈਲਿਊਕਸ ਸਿਕੰਦਰ ਦਾ ਯੂਨਾਨੀ ਰਾਜਦੂਤ ਸੀ। ਨੈਕਸਟ ਆ ਜਾਓ ਪ੍ਰਸ਼ਨ ਨੰਬਰ ਸਤਾਰਾਂ ਤੇ। ਮੌਰੀਆ ਰਾਜ ਪ੍ਰਬੰਧ ਵਿੱਚ ਮੁੱਖ ਖਜ਼ਾਨਚੀ ਨੂੰ ਕੀ ਕਿਹਾ ਜਾਂਦਾ ਸੀ? ਮੌਰੀਆ ਰਾਜ ਪ੍ਰਬੰਧ ਵਿੱਚ ਮੁੱਖ ਖਜ਼ਾਨਚੀ ਨੂੰ ਕੀ ਕਿਹਾ ਜਾਂਦਾ ਸੀ? ਸਨੀਤਾਤਾ, ਯੁਵਰਾਜ, ਸਮਾਹਰਤਾ ਕਿ ਅਮਾਤਿ? ਸ਼ਾਬਾਸ਼। ਸ਼ਾਬਾਸ਼, ਵੈਰੀ ਗੁੱਡ। ਸੋ ਜਿਨ੍ਹਾਂ ਨੇ ਆਨਸਰ ਕੀਤਾ ਏ ਸਨੀਤਾਤਾ, ਮੌਰੀਆ ਰਾਜ ਵਿੱਚ ਮੁੱਖ ਖਜ਼ਾਨਚੀ ਨੂੰ ਸਨੀਤਾਤਾ ਕਿਹਾ ਜਾਂਦਾ ਸੀ, ਠੀਕ ਹੈ। ਮੌਰੀਆ ਸਾਮਰਾਜ ਦੇ ਵਿੱਚ ਕੀ ਕਿਹਾ ਜਾਂਦਾ ਸੀ? ਸਨੀਤਾਤਾ, ਠੀਕ ਹੈ। ਨੈਕਸਟ ਦੇਖੋ, ਚੰਦਰਗੁਪਤ ਦੂਜਾ ਨੇ ਕਿਹੜੇ ਸਿੱਕੇ ਜਾਰੀ ਕੀਤੇ ਸੀ? ਹਾਂਜੀ, ਚੰਦਰਗੁਪਤ ਦੂਜੇ ਨੇ ਕਿਹੜੇ ਸਿੱਕੇ ਜਾਰੀ ਕੀਤੇ ਸੀ? ਸ਼ਾਬਾਸ਼। ਜਿਨ੍ਹਾਂ ਨੇ ਆਨਸਰ ਕੀਤਾ ਹੈ ਸੋਨੇ ਦੇ, ਚਾਂਦੀ ਦੇ ਤੇ ਤਾਂਬੇ ਦੇ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਚੰਦਰਗੁਪਤ ਦੂਜੇ ਨੇ ਸੋਨੇ ਦੇ, ਚਾਂਦੀ ਦੇ ਤੇ ਤਾਂਬੇ ਦੇ ਜਿਹੜੇ ਸਿੱਕੇ ਜਾਰੀ ਕੀਤੇ ਸੀ, ਠੀਕ ਹੈ ਬਈ।
ਨੈਕਸਟ ਦੇਖੋ, ਸਮੁੰਦਗੁਪਤ ਕੌਣ ਸੀ? ਚੰਦਰਗੁਪਤ ਦੂਜੇ ਦਾ ਪੁੱਤਰ, ਚੰਦਰਗੁਪਤ ਦਾ ਪੋਤਾ ਸੀ, ਚੰਦਰਗੁਪਤ ਦੂਜੇ ਦਾ ਪੋਤਾ ਸੀ ਕਿ ਸਮੁੰਦਰਗੁਪਤ ਦਾ ਪੁੱਤਰ ਸੀ? ਕੌਣ ਸੀ ਸਿਕੰਦਗੁਪਤ? ਸ਼ਾਬਾਸ਼। ਨੈਕਸਟ ਸੀ ਆਨਸਰ ਆਏਗਾ, ਇਸ ਚੰਦਰਗੁਪਤ ਦੂਜੇ ਦਾ ਪੋਤਾ ਸੀ ਸਿਕੰਦਗੁਪਤ। ਦਿੱਲੀ ਵਿੱਚ ਦਿੱਲੀ ਦੇ ਵਿੱਚ ਕੁਤੁਬ ਮੀਨਾਰ ਦੇ ਨੇੜੇ ਜਿਹੜਾ ਲੋਹੇ ਦਾ ਵਿਸ਼ਾਲ ਸਤੰਭ ਹੈ, ਤੇਈ ਫੁੱਟ ਉੱਚਾ, ਇਹਦਾ ਵਜ਼ਨ ਕਿੰਨਾ ਹੈ? ਕਿੰਨਾ ਵਜ਼ਨ ਹੈ ਇਹਦਾ? ਸਾਢੇ ਸੱਤ ਟਨ, ਸਾਢੇ ਅੱਠ ਟਨ, ਸਾਢੇ ਛੇ ਟਨ ਕਿ ਸਾਢੇ ਪੰਜ ਟਨ? ਕਿੰਨਾ ਵਜ਼ਨ ਹੈ ਬਈ ਜਿਹੜਾ ਕੁਤੁਬ ਮੀਨਾਰ ਦੇ ਨੇੜੇ ਮਹਿਰੌਲੀ ਦੇ ਵਿੱਚ ਲੋਹੇ ਦਾ ਵਿਸ਼ਾਲ ਸਤੰਭ ਜਿਹੜਾ ਤੇਈ ਫੁੱਟ ਉੱਚਾ, ਇਹਦਾ ਵਜ਼ਨ ਕਿੰਨਾ ਹੈ? ਜਿਨ੍ਹਾਂ ਨੇ ਆਨਸਰ ਕੀਤਾ ਸਾਢੇ ਸੱਤ ਟਨ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਸ਼ਾਬਾਸ਼, ਵੈਰੀ ਗੁੱਡ। ਠੀਕ ਹੈ ਬਈ। ਨੈਕਸਟ ਦੇਖੋ, ਇਸ ਕਾਲ ਵਿੱਚ ਸਾਂਚੀ ਦੇ ਸਤੂਪ ਦਾ ਨਿਰਮਾਣ ਕੀਤਾ ਗਿਆ। ਸਾਂਝੀ ਨਹੀਂ ਆਏਗਾ, ਸਾਂਚੀ। ਕਿਹੜੇ ਕਾਲ ਦੇ ਵਿੱਚ ਸਾਂਚੀ ਦਾ ਸਤੂਪ ਜਿਹੜਾ ਉਹਦਾ ਨਿਰਮਾਣ ਹੋਇਆ ਸੀ?
ਤੁਸੀਂ ਗੋਲਡ ਸਿਲਵਰ ਦੇ ਰੇਟ ਨਾ ਆਪਸ ਚ ਕਰੋ, ਰਾਈਟ ਆਨਸਰ ਆਏਗਾ ਏ। ਠੀਕ ਹੈ। ਸਾਂਚੀ ਦਾ ਸਤੂਪ ਜਿਹੜਾ ਗੁਪਤ ਸਾਮਰਾਜ ਦੇ ਸਮੇਂ, ਗੁਪਤ ਕਾਲ ਦੇ ਸਮੇਂ ਇਹਦਾ ਜਿਹੜਾ ਨਿਰਮਾਣ ਹੋਇਆ ਸੀ, ਠੀਕ ਹੈ। ਕਿਹਨੇ ਕਰਵਾਇਆ ਸੀ? ਸਾਂਚੀ ਦੇ ਸਤੂਪ ਦਾ ਨਿਰਮਾਣ ਕਿਹਨੇ ਕਰਵਾਇਆ ਸੀ? ਭੋਪਾਲ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਹੈ। ਕਿਹਨੇ ਕਰਵਾਇਆ ਸੀ? ਸ਼ਾਬਾਸ਼। ਸਾਂਚੀ ਦਾ ਸਤੂਪ ਕਿਹਨੇ ਬਣਵਾਇਆ ਸੀ? ਸ਼ਾਬਾਸ਼, ਅਸ਼ੋਕ ਨੇ ਬਣਾਇਆ ਸੀ, ਸ਼ਾਬਾਸ਼। ਸੋ ਇਹ ਸੀ ਵੀ ਅੱਜ ਦੀ ਕਲਾਸ, ਉਮੀਦ ਕਰਦੀ ਹਾਂ। ਸਾਂਚੀ ਦੇ ਸਤੂਪ ਦੀ ਕਿਹੜੇ ਨੋਟ ਉੱਤੇ ਲੱਗੀ ਹੋਈ ਹੈ ਫੋਟੋ? ਕਿਹੜੇ ਨੋਟ ਦੇ ਉੱਤੇ ਸਾਂਚੀ ਦੇ ਸਤੂਪ ਦੀ ਫੋਟੋ ਹੈ ਬਈ? ਸ਼ਾਬਾਸ਼। ਸਾਂਚੀ ਦਾ ਸਤੂਪ ਜਿਹੜਾ ਮੱਧ ਪ੍ਰਦੇਸ਼ ਦੇ ਵਿੱਚ ਹੈ, ਕਿਹੜੇ ਨੋਟ ਦੀ ਬੈਕ ਸਾਈਡ ਉਹਦੀ ਫੋਟੋ ਲੱਗੀ ਹੋਈ ਹੈ, ਇਹ ਦੱਸੋ ਮੈਨੂੰ, ਪੇਪਰ 'ਚ ਆ ਸਕਦਾ ਹੈ। ਸੋ ਜਿਹੜਾ ਨੇ ਵੀ ਅਜੇ ਤੱਕ ਟੈਲੀਗ੍ਰਾਮ ਨੂੰ ਜੁਆਇਨ ਨਹੀਂ ਕੀਤਾ, ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਕਰ ਲਓ। ਟੈਲੀਗ੍ਰਾਮ ਤੇ ਮੌਕ ਟੈਸਟ ਹੋਣਗੇ, ਟੈਲੀਗ੍ਰਾਮ ਤੇ ਹੀ ਪੀਡੀਐਫ ਨੋਟਸ ਤੁਹਾਨੂੰ ਮਿਲਣਗੇ, ਠੀਕ ਹੈ। ਜੇਕਰ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਸਕਰੀਨ ਤੇ ਜਿਹੜਾ ਤੁਸੀਂ ਨੰਬਰ ਦੇਖ ਰਹੇ ਹੋ, ਉਸ ਨੰਬਰ ਤੇ ਕਾਲ ਜਾਂ ਮੈਸੇਜ ਕਰ ਸਕਦੇ ਹੋ, ਠੀਕ ਹੈ। ਫ੍ਰੀ ਕਲਾਸਾਂ ਦੇ ਨਾਲ ਨਾਲ ਸਾਡੇ ਕੋਲ ਪੇਪਰ ਵਨ ਤੇ ਪੇਪਰ ਟੂ ਲਈ ਪੇਡ ਕੋਰਸ ਵੀ ਕਰਵਾਏ ਜਾਂਦੇ, ਜਿਨ੍ਹਾਂ ਦੀ ਇੱਕ ਸਾਲ ਦੀ ਵੈਲਿਡਿਟੀ ਹੈ। ਬਹੁਤ ਹੀ ਘੱਟ ਫੀਸ ਵਿੱਚ ਤੁਹਾਨੂੰ ਪੇਡ ਕੋਰਸ ਕਰਵਾਏ ਜਾਂਦੇ ਆ। ਬਿਲਕੁਲ, ਦੋ ਸੌ ਰੁਪਏ ਦੇ ਨੋਟ ਦੀ ਬੈਕ ਸਾਈਡ ਉੱਤੇ ਸਾਂਚੀ ਦੇ ਸਤੂਪ ਦੀ ਫੋਟੋ ਲੱਗੀ ਹੋਈ ਹੈ। ਚਾਹੇ ਪੇਪਰ ਵਨ ਦੇਣਾ, ਚਾਹੇ ਪੇਪਰ ਟੂ ਦੇਣਾ, ਦੋਨਾਂ ਪੇਪਰਾਂ ਦੀ ਸੀਡੀਪੀ ਪੰਜਾਬੀ ਤੇ ਇੰਗਲਿਸ਼ ਤਿੰਨੇ ਸਬਜੈਕਟ ਸੇਮ ਹੈ। ਜੇਕਰ ਇਹ ਤਿੰਨ ਹੀ ਸਬਜੈਕਟ ਕਰਨੇ ਆ ਤਾਂ ਵੀ ਤੁਸੀਂ ਪੇਡ ਕੋਰਸ ਲੈ ਕੇ ਕਰ ਸਕਦੇ ਹੋ। ਇਹ ਸਾਰੇ ਦੇ ਸਾਰੇ ਕੋਰਸ ਤੁਹਾਨੂੰ M S W study app ਦੇ ਵਿੱਚ ਹੀ ਕਰਵਾਏ ਜਾਣਗੇ। ਟੌਪਿਕ ਵਾਈਜ਼ ਐਮਸੀਕਿਊ ਅਸੀਂ ਕਰ ਚੁੱਕੇ ਹਾਂ, ਲਗਾਤਾਰ ਇੱਕ ਸਾਲ ਅਸੀਂ ਟੌਪਿਕ ਵਾਈਜ਼ ਹੀ ਕੀਤੇ ਆ। ਹੁਣ ਟਾਈਮ ਟੌਪਿਕ ਵਾਈਜ਼ ਕਰਨ ਦਾ ਨਹੀਂ ਹੈ, ਜਿਹੜੇ ਲਗਾਤਾਰ ਜੁੜੇ ਸੀ ਉਹਨਾਂ ਨੇ ਕੀਤੇ ਹੋਏ ਆ। ਹੁਣ ਟਾਈਮ ਦੇਖੋ ਆ ਕਿੰਨਾ ਘੱਟ ਟਾਈਮ ਆ। ਇਹ ਟਾਈਮ ਦੇ ਵਿੱਚ ਹੁਣ ਅਸੀਂ ਪ੍ਰੈਪਰੇਸ਼ਨ ਕਰ ਸਕਦੇ ਮਿਕਸ ਐਮਸੀਕਿਊ ਕਰਕੇ ਜਾਂ ਮੈਰਾਥਨਾਂ ਲਗਾ ਕੇ, ਠੀਕ ਹੈ। ਇੰਨਾ ਛੋਟਾ ਤੇ ਥੋੜਾ ਸਿਲੇਬਸ ਨਹੀਂ ਹੈ ਪੇਪਰ ਦਾ, ਠੀਕ ਹੈ ਭਾਈ। ਸੋ ਜਿੰਨਾ ਕਰਵਾਇਆ ਜਾਂਦਾ ਕਰੋ। Thank you so much. Thanks for watching. Take care.